ਸਰਥਲ 'ਚ ਰਾਤ ਕੱਟ ਅਸੀਂ ਬਸੋਲੀ ਵੱਲ ਨੂੰ ਚਾਲੇ ਪਾ ਦਿੰਦੇ ਹਾਂ। ਬਸੋਲੀ ਉਹ ਜਗ੍ਹਾ ਹੈ ਜਿੱਥੇ ਪੰਜਾਬ, ਜੰਮੂ ਤੇ ਹਿਮਾਚਲ ਆਪਸ ਵਿੱਚ ਮਿਲਦੇ ਨੇ ਤੇ ਇਹਨਾਂ ਨੂੰ ਆਪਸ ਵਿੱਚ ਜੋੜਨ ਦਾ ਕੰਮ ਕਰਦਾ ਹੈ ਤਾਰਾਂ ਨਾਲ ਬੱਝਿਆ ਸੈਨ ਫਰਾਂਸਿਸਕੋ ਦਾ ਭੁਲੇਖਾ ਪਾਉਂਦਾ ਇਹ ਅਟਲ ਸੇਤੂ ਬ੍ਰਿਜ। ਕਰੋਨਾ ਲਾਕਡਾਊਨ ਤੋਂ ਬਾਅਦ ਮਿਨੀ ਗੋਆ ਦੇ ਮਸ਼ਹੂਰ ਹੋਣ ਕਰਕੇ ਬਸੋਲੀ ਵੀ ਲਾਈਮਲਾਈਟ ਵਿੱਚ ਆ ਗਿਆ। ਪਰ ਬਸੋਲੀ ਇਸ ਪੁਲ ਕਰਕੇ ਹੀ ਲਾਈਮਲਾਈਟ ਵਿੱਚ ਨਹੀਂ ਆਇਆ। ਬਸੋਲੀ ਤਾਂ 17ਵੀਂ ਸਦੀ ਵਿੱਚ ਹੀ ਲਾਈਮਲਾਈਟ ਵਿੱਚ ਆ ਗਿਆ ਸੀ, ਆਪਣੀ ਕਲਾ ਦੀ ਇੱਕ ਅਨੋਖੀ ਸ਼ੈਲੀ ਕਰਕੇ। ਬਸੋਲੀ ਉਹ ਜਗ੍ਹਾ ਹੈ ਜਿਸ ਦੇ ਨਾਮ ਤੇ ਬਸੋਲੀ ਮਿਨੀਏਚਰ ਪੇਂਟਿੰਗ ਦੀ ਸ਼ੈਲੀ ਪੂਰੀ ਦੁਨੀਆ ਵਿੱਚ ਮਸ਼ਹੂਰ ਹੈ। ਇਹ ਸ਼ੈਲੀ ਆਪਣੇ ਆਪ ਵਿੱਚ ਅਦਭੁਤ ਹੈ। ਜੇਕਰ ਤੁਸੀਂ ਬਸੋਲੀ ਮਿਨੀਏਚਰ ਪੇਂਟਿੰਗ ਦੇਖੋਗੇ ਤਾਂ ਤੁਹਾਨੂੰ ਇਸ ਦੇ ਪਾਤਰਾਂ ਦੇ ਨੱਕ ਹੱਦੋਂ ਵੱਧ ਤਿੱਖੇ ਤੇ ਲੰਬੇ ਤੇ ਅੱਖਾਂ ਆਮ ਨਾਲੋਂ ਵੱਧ ਮੋਟੀਆਂ ਦਿਖਾਈ ਦੇਣਗੀਆਂ ਤੇ ਚਿਹਰੇ ਦੇ ਨੈਣ ਨਕਸ਼ ਆਮ ਮਨੁੱਖ ਨਾਲੋਂ ਐਗਜ਼ੈਜਰੇਟਿਡ ਯਾਨੀ ਵਧਾ ਚੜ੍ਹਾ ਕੇ ਬਣਾਏ ਦਿਖਾਈ ਦੇਣਗੇ। ਇਸ ਤੋਂ ਇਲਾਵਾ ਇਸ ਚਿੱਤਰਕਾਰੀ ਸ਼ੈਲੀ ਵਿੱਚ ਰੰਗ ਵੀ ਆਮ ਨਾਲੋਂ ਜ਼ਿਆਦਾ ਚਟਕ ਤੇ ਵੱਧ ਕੰਟਰਾਸਟ ਵਾਲੇ ਹੋਣਗੇ। ਇਸ ਪੇਂਟਿੰਗ ਸ਼ੈਲੀ ਦੀ ਸ਼ੁਰੂਆਤ ਰਾਜਾ ਕਿਰਪਾਲ ਪਾਲ ਵੇਲੇ 17ਵੀਂ ਸਦੀ ਵਿੱਚ ਹੋਈ ਤੇ ਅੱਜ ਇਹ ਸ਼ੈਲੀ ਇਸ ਕਸਬੇ ਦੇ ਨਾਮ ਤੇ ਪੂਰੀ ਦੁਨੀਆ ਵਿੱਚ ਮਸ਼ਹੂਰ ਹੈ। ਪਰ ਹੈਰਾਨ ਕਰਨ ਵਾਲੀ ਗੱਲ ਇਹ ਸੀ ਕਿ ਇਸ ਨਾਲ ਸੰਬੰਧਿਤ ਕੋਈ ਵੀ ਮਿਊਜ਼ੀਅਮ ਬਸੋਲੀ ਵਿੱਚ ਸਾਨੂੰ ਨਹੀਂ ਮਿਲਿਆ। ਗੂਗਲ ਸਰਚ ਕਰਨ ਤੇ ਪਤਾ ਲੱਗਾ ਕਿ ਇਹ ਪੇਂਟਿੰਗ ਜੰਮੂ ਦੇ ਡੋਗਰਾ ਆਰਟ ਮਿਊਜ਼ੀਅਮ ਵਿੱਚ ਦੇਖੀਆਂ ਜਾ ਸਕਦੀਆਂ ਨੇ।